ਉਹ ਲੋਕ ਮੈਨੂੰ ਕਹਿੰਦੇ ਆ, ਤੂੰ ਹੱਸਦਾ ਕਿਉਂ ਨਹੀਂ?
ਓਏ, ਤੇਰਾ ਮੂੰਹ ਪੁੱਠੇ ਖੀਰੇ ਵਰਗਾ, ਤੂੰ ਦੱਸਦੀ ਕਿਉਂ ਨਹੀਂ?
ਉਹ ਲੋਕ ਮੈਨੂੰ ਕਹਿੰਦੇ ਆ, ਤੂੰ ਹੱਸਦਾ ਕਿਉਂ ਨਹੀਂ? ਹੁਣ ਉਹਨਾਂ ਨੂੰ ਮੈਂ ਕੀ ਦੱਸਾਂ ਕਿ ਸਾਲਾ ਦਿਲ ਹੀ ਮੇਰਾ ਅੰਦਰੋਂ ਇੰਨਾ ਟੁੱਟ ਗਿਆ ਕਿ ਉਹ ਮੈਨੂੰ ਹੁਣ ਕਦੇ ਹੱਸਣ ਹੀ ਨਹੀਂ ਦਿੰਦਾ। ਉਹ ਹੁਣ ਮੈਨੂੰ ਕਦੇ ਹੱਸਣ ਹੀ ਨਹੀਂ ਦਿੰਦਾ।
ਕੋਈ ਇਸ ਦੇ ਨੇੜੇ ਤੇੜੇ ਵਾਲਾ ਹੋਏ ਤੇ ਇਸ ਤੋਂ ਪਲੀਜ਼ ਕਾਪੀ ਪੈਨ ਖੋਹ ਲਓ, ਕਿਉਂਕਿ ਇਸ ਨੂੰ ਸਰਕਾਰਾਂ ਨੇ ਮਰਵਾ ਦੇਣਾ। ਤੁਹਾਨੂੰ ਵੀ ਪਤਾ ਆਪਾਂ ਕਿੱਡਾ ਵੱਡਾ ਲੋਸ ਕਰਵਾ ਬੈਠਾਂਗੇ।
ਤੇ ਫਿਰਨੀ ਫਿਰਨੀ ਵੀ ਬਹੁਤ ਫੇਮਸ।
ਲੋ, ਇੱਕ ਹੋਰ ਆ ਗਈ ਸੁੱਕੀ ਲੈਂਡੀ। ਇਸ ਨੂੰ ਤੇ ਤੁਸੀਂ ਜਾਣਦੇ ਹੋਗੇ, ਕਿੰਨੀਆਂ ਚਵਲਪੰਤੀਆਂ ਕਰਦੀ ਰਹਿੰਦੀ ਹੈ। ਤੇ ਇਸ ਨੂੰ ਮੈਂ ਇੰਨਾ ਹੀ ਕਹਿਣਾ ਚਾਹੁੰਦਾ, ਬੀਬਾ, ਸੁੱਕੇ ਲੇਂਡੇ ਵਰਗਾ ਤੇਰਾ ਮੂੰਹ ਹੈ, ਕਿੰਨਾ ਖਾਏਂਗੀ, ਕਿੱਥੇ ਪਚਾਏਂਗੀ? ਕਮੈਂਟ ਕਰਕੇ ਜ਼ਰੂਰ ਦੱਸੀਂ ਤੂੰ ਅਗਰ ਵੀਡੀਓ ਵੇਖਣ ਲੱਗੀ ਹੈ।
ਚਾਂਪਾ ਖਾ ਕੇ ਹੁਣ ਦੁੱਧ ਵਾਲੀ ਬੋਤਲ ਪੀਣ ਆਈ ਹਾਂ।
ਤੇਰੀ ਸ਼ਕਲ ਤੋਂ ਤਾਂ ਇਸ ਦੁੱਧ ਵਾਲੀ ਬੋਤਲ ਹੀ ਚੰਗੀ ਲੱਗਣ ਲੱਗੀ ਹੈ, ਕਮ ਸੇ ਕਮ ਸੋਹਣੀ ਤੇ ਹੈ।
हेलो गाइस, आपको पता है आज मैं नेल एक्सटेंशन करवा के आई हूँ और मैंने बोल दिया था कि मेरे से घर का काम नहीं होगा।
घर का काम क्यों नहीं होगा? हाथों में तो किलो किलो टट्टी फंसी पड़ी है, उसे तो निकाल लो बेबी। क्या तुम्हारे पे हाथ धोने का भी टाइम नहीं है क्या?
मेरी रोटी भी आ गई है। you know you know कि मैं अब सेलिब्रिटी बन चुकी हूँ। You know celebrity means V I.
ਦਾ ਮਤਲਬ ਪਾਪਾ, ਮੈਂ ਵੀ ਆਪਣੀ ਗਲੀ ਦਾ ਸੈਲੀਬ੍ਰਿਟੀ ਆ ਕੀ? ਨਹੀਂ ਪੁੱਤਰ, ਇੱਕ ਤੈਨੂੰ ਸ਼ੇਰ ਸੁਣਾਉਣਾ। ਸੁੱਕੀ ਲੱਕੜ ਵਰਗਾ ਸਰੀਰ ਤੇਰਾ, ਰਹਿ ਮੈਥੋਂ ਦੂਰ। ਸੁੱਕੀ ਲੱਕੜ ਵਰਗਾ ਸਰੀਰ ਤੇਰਾ, ਰਹਿ ਮੈਥੋਂ ਦੂਰ। ਤੂੰ ਖਾਮਖਾਹ ਪੇਲੀ ਜਾਏਂਗੀ, ਰਹਿ ਮੈਥੋਂ ਦੂਰ।
मीठे में सौंफ, बस मीठे में क्या है?
ਮੀਠੇ 'ਚ ਤੇ ਗਰਮਾ ਗਰਮ ਗੋਹਾ ਪਿਆ ਤਾਜ਼ਾ ਤਾਜ਼ਾ, ਉਹ ਖਾ ਕੇ ਹੋ ਜਾਈਂ ਤੰਦਰੁਸਤ। ਪਹਿਲਾਂ ਤਾਂ ਇਸ ਬੇਸ਼ਰਮ ਬੰਦੇ ਨੂੰ ਦੇਖੋ, ਕਿੱਦਾਂ ਆਪਣੀ ਵਹੁਟੀ ਤੋਂ ਹੀ ਕਰਾ ਲਿਆ ਹੇਅਰ ਰਿਮੂਵਲ ਦੀ ਐਡ।
वाह, ऑसम यार, ये कितना अच्छा प्रोडक्ट है ना।
कितने इजी वे से हेयर रिमूव हो रहे हैं।
हाँ, हेयर रिमूव हो रहे हैं।
ਵਿਊਜ਼ ਆਉਣੇ ਪੰਜਾਬੀ 'ਚ ਤੇ ਐਡ ਹੋਣ ਲੱਗੀ ਹੈ ਹਿੰਦੀ 'ਚ, ਇਸ ਦਾ ਕੀ ਸਮਾਧਾਨ ਹੈ? ਆਪਣੀ ਹੇਅਰ ਵਹੁਟੀ ਦੇ ਰਿਮੂਵ ਸਭ ਦੇ ਸਾਹਮਣੇ ਲਾਈਵ ਕਰਕੇ ਵਿਖਾਏਂ ਤੇ ਤੈਨੂੰ ਅਸੀਂ ਫਿਰ ਮੰਨੀਏ। ਤੇਰੇ ਵਰਗੇ ਚਵਲਾਂ ਕਰਕੇ ਹੀ ਘਰ ਬਰਬਾਦ ਹੁੰਦੇ ਨੇ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਵਧੀਆ ਲੱਗੀ, ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।